ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Ontario Court of Appeal ਦੇ ਤਿੰਨ ਜੱਜਾਂ ਦੇ ਇੱਕ ਪੈਨਲ ਨੇ ਸੋਮਵਾਰ ਨੂੰ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਸਰਬਸੰਮਤੀ ਦੇ ਨਾਲ ਕੈਨੇਡਾ ਦੇ ਪਹਿਲੇ ਪਾਸਟ ਦਾ ਪੋਸਟ ਚੋਣ ਪ੍ਰਣਾਲੀ ਦੀ ਸੰਵਿਧਾਨਕਤਾ ਦੀ ਪੁਸ਼ਟੀ ਕੀਤੀ ਹੈ। ਕੈਨੇਡਾ ਇਲੈਕਸ਼ਨ ਐਕਟ ਦੇ ਵਿੱਚ ਨਿਰਧਾਰਤ ਇਸ ਪ੍ਰਣਾਲੀ ਅਨੁਸਾਰ ਕਿਸੇ ਦਿੱਤੇ ਗਏ ਹਲਕੇ ਜਾਂ ਚੋਣ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਵੋਟਾਂ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਸੰਸਦ ਮੈਂਬਰ ਬਣਾਇਆ ਜਾਏਗਾ। ਡੇਅਰ ਵੋਟਿੰਗ ਬੀਸੀ ਅਤੇ Spring Tide Collective for Democratic Society ਨੇ ਅਦਾਲਤ ਦੇ ਵਿੱਚ ਦਲੀਲ ਦਿੱਤੀ ਹੈ ਕਿ ਇਹ ਸਿਸਟਮ ਅਧਿਕਾਰਾਂ ਅਤੇ ਆਜ਼ਾਦੀਆਂ ਦੇ ਚਾਰਟਰ ਦੀ ਪ੍ਰਭਾਵਸ਼ਾਲੀ ਪ੍ਰਤੀਨਿਧਤਾ ਦੀ ਗਰੰਟੀ ਦੀ ਉਲੰਘਣਾ ਕਰਦਾ ਹੈ। ਸਮੂਹਾਂ ਨੇ ਇਹ ਵੀ ਕਿਹਾ ਕਿ ਇਹ ਪ੍ਰਣਾਲੀ ਸੰਸਦ ਦੇ ਵਿੱਚ ਔਰਤਾਂ ਅਤੇ ਹੋਰ ਸਮੂਹਾਂ ਦੀ ਘੱਟ ਪ੍ਰਤੀਨਿਧਤਾ ਵੱਲ ਲੈ ਜਾਂਦੀ ਹੈ, ਜੋ ਕਿ ਚਾਰਟਰ ਦੇ ਸਮਾਨਤਾ ਅਧਿਕਾਰਾਂ ਦੇ ਪ੍ਰਬੰਧ ਦੀ ਉਲੰਘਣਾ ਹੈ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ Ontario ਸੁਪੀਰੀਅਰ ਕੋਰਟ ਨੇ ਫੇਅਰ ਵੋਟਿੰਗ ਬੀਸੀ ਅਤੇ ਸਪਰਿੰਗ ਟਾਈਡ ਤੋਂ ਚੁਣੌਤੀਆਂ ਨੂੰ ਖਾਰਜ ਕਰ ਦਿੱਤਾ। ਇਸ ਦੇ ਵਿੱਚ ਕਿਹਾ ਗਿਆ ਸੀ ਕਿ ਜਦੋਂ ਕਿ ਇੱਕ ਅਨੁਪਾਤਕ ਪ੍ਰਤੀਨਿਧਤਾ ਪ੍ਰਣਾਲੀ ਮੌਜੂਦਾ ਪ੍ਰਣਾਲੀ ਦਾ ਇੱਕ ਨਿਰਪੱਖ ਵਿਕਲਪ ਹੋਵੇਗੀ, ਸੰਵਿਧਾਨ ਦੁਆਰਾ ਇਸ ਦੀ ਲੋੜ ਨਹੀਂ ਹੈ। ਆਪਣੇ ਫੈਸਲੇ ਵਿੱਚ ਸੂਬੇ ਦੀ ਅਪੀਲ ਅਦਾਲਤ ਨੇ ਸਮੂਹਾਂ ਦੀ ਮੁੱਖ ਦਲੀਲਾਂ ਨੂੰ ਵੀ ਰੱਦ ਕਰ ਦਿੱਤਾ। ਜਸਟਿਸ ਗ੍ਰਾਂਟ ਹਸਕ੍ਰਾਫਟ ਨੇ ਪੈਨਲ ਦੇ ਇੱਕ ਹੋਰ ਜੱਜ ਦੇ ਵੱਲੋਂ ਦਿੱਤੇ ਲਿਖਤੀ ਕਾਰਨਾਂ ਦੇ ਵਿੱਚ ਕਿਹਾ ਕਿ ਇਹ ਚਾਰਟਰ ਦੀ ਉਲੰਘਣਾ ਨਹੀਂ ਕਰਦਾ। ਚੋਣ ਪ੍ਰਣਾਲੀ ਵੋਟ ਪਾਉਣ ਦੇ ਅਧਿਕਾਰਾਂ ਜਾਂ ਸਮਾਨਤਾ ਦੇ ਅਧਿਕਾਰ ਦੇ ਨਾਲ ਟਕਰਾਵ ਦੇ ਵਿੱਚ ਨਹੀਂ ਹੈ। ਅਪੀਲਕਰਤਾਵਾਂ ਦੀਆਂ ਦਲੀਲਾਂ ਕਿ ਚੋਣ ਪ੍ਰਣਾਲੀ ਚਾਰਟਰ ਦੀ ਉਲੰਘਣਾ ਕਰਦੀਆਂ ਨੇ, ਅਸਲ ਦੇ ਵਿੱਚ ਅਸਫਲ ਰਾਜਨੀਤਿਕ ਦਲੀਲਾਂ ਨੂੰ ਸੰਵਿਧਾਨਕ ਅਧਿਕਾਰ ਦੀ ਉਲੰਘਣਾ ਦੇ ਵਜੋਂ ਦੁਹਰਾਉਂਦਾ ਹੈ। ਹਸਕ੍ਰਾਫਟ ਨੇ ਲਿਖਿਆ ਕਿ ਉਹਨਾਂ ਦਲੀਲਾਂ ਦੇ ਸਹਿਯੋਗ ਦੇ ਵਿੱਚ ਪੇਸ਼ ਕੀਤੇ ਗਏ ਮਾਹਰ ਸਬੂਤ ਬਹੁਤ ਹੀ ਵਿਵਾਦਪੂਰਨ ਨੀਤੀਗਤ ਦਲੀਲਾਂ ਦੇ ਨਾਲ ਭਰਪੂਰ ਨੇ, ਜਿਨ੍ਹਾਂ ਬਾਰੇ ਵਾਜਬ ਅਸੀਮਿਤ ਬਹੁਤ ਜ਼ਿਆਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਬੂਤ ਜਨਤਕ ਨੀਤੀ ਅਸਹਿਮਤੀ ਅਤੇ ਉਹਨਾਂ ਨੂੰ ਹੱਲ ਦੇ ਵਿੱਚ ਸੰਵਿਧਾਨਕ ਮੁਕੱਦਮੇਬਾਜ਼ੀ ਦੀਆਂ ਕਮੀਆਂ ਨੂੰ ਦਰਸਾਉਂਦੇ ਨੇ। ਹਸਕ੍ਰਾਫਟ ਨੇ ਅੱਗੇ ਕਿਹਾ ਕਿ ਇਸ ਦਲੀਲ ਦਾ ਛੋਟਾ ਜਵਾਬ ਹੈ ਕਿ ਚੋਣ ਪ੍ਰਣਾਲੀ ਚਾਰਟਰ ਦੀ ਉਲੰਘਣਾ ਕਰਦੀ ਹੈ, ਇਹ ਹੈ ਕਿ ਕੈਨੇਡੀਅਨ ਨਾਗਰਿਕ ਕਿਸੇ ਵੀ ਵਿਅਕਤੀ ਨੂੰ ਵੋਟ ਪਾਉਣ ਦੇ ਲਈ ਸੁਤੰਤਰ ਨੇ ਜਿਸ ਨੂੰ ਉਹ ਚੁਣਦੇ ਨੇ ਅਤੇ ਕਿਸੇ ਵੀ ਕਾਰਨ ਕਰਕੇ ਉਹ ਚੁਣੇ ਜਾਂਦੇ ਨੇ। ਦੱਸ ਦਈਏ, ਉਹਨਾਂ ਕਿਹਾ ਹੈ ਕਿ ਕੋਈ ਸੰਵਿਧਾਨਕ ਲੋੜ ਨਹੀਂ ਹੈ ਕਿ ਉਹਨਾਂ ਦੀਆਂ ਵਿਅਕਤੀਗਤ ਚੋਣਾਂ ਇਸ ਤਰੀਕੇ ਦੇ ਨਾਲ ਇਕੱਠੀਆਂ ਹੋਣ ਜੋ ਪ੍ਰਤੀਨਿਧਤਾ ਵਿਭਿੰਨਤਾ ਦੇ ਕੁਝ ਆਦਰਸ਼ ਨੂੰ ਪ੍ਰਾਪਤ ਕਰਦੀਆਂ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ, ਨਾ ਤਾਂ ਰਾਜਨੀਤਿਕ ਪਾਰਟੀ ਦੇ ਨਾਲ ਸੰਬੰਧਤਾ ਅਤੇ ਤੇ ਨਾ ਹੀ ਚੋਣ ਜਿੱਤਣ ਵਾਲੇ ਉਮੀਦਵਾਰਾਂ ਦੀਆਂ ਨਿੱਜੀ ਵਿਸ਼ੇਸ਼ਤਾਵਾਂ ਚੋਣ ਪ੍ਰਣਾਲੀ ਦੀ ਸੰਵਿਧਾਨਕਤਾ ਦੇ ਲਈ ਢੁਕਵੀਆਂ ਨੇ। ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਪੰਦਰਾਂ ਦੀ ਚੋਣ ਮੁਹਿੰਮ ਦੇ ਦੌਰਾਨ ਉਸ ਸਮੇਂ ਦੇ ਲਿਬਰਲ ਨੇਤਾ ਜਸਟਿਨ ਟਰੂਡੋ ਨੇ ਵਾਅਦਾ ਕੀਤਾ ਸੀ ਕਿ ਪਹਿਲੀ ਪਾਸਟ ਦੀ ਪੋਸਟ ਪ੍ਰਣਾਲੀ ਦੇ ਤਹਿਤ ਹੋਣ ਵਾਲੀਆਂ ਆਖਰੀ ਸੰਘੀ ਚੋਣਾਂ ਹੋਣਗੀਆਂ। ਹਾਲਾਂਕਿ ਇੱਕ ਵਾਰ ਸੱਤਾ ਵਿੱਚ ਆਉਣ ਤੋਂ ਬਾਅਦ ਟਰੂਡੋ ਦੀ ਸਰਕਾਰ ਨੇ ਸਿਸਟਮ ਨੂੰ ਬਦਲਣ ਦੇ ਆਪਣੇ ਵਾਅਦੇ ਨੂੰ ਵੀ ਤਿਆਗ ਦਿੱਤਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।